ਸਤਿ ਸ੍ਰੀ ਅਕਾਲ ਦੋਸਤੋ, ਬੱਲੇ ਬੱਲੇ ਵਲੌਗ ਚੈਨਲ ਵਿੱਚ ਤੁਹਾਡਾ ਸਵਾਗਤ। ਅੱਜ ਦਾ ਵਿਸ਼ਾ ਹੈ ਆਪਣਾ ਦੁਨੀਆਦਾਰੀ ਔਰ ਇਹਦੇ ਵਿੱਚ ਗੱਲ ਕਰਨੀ ਹੈ ਆਪਾਂ ਅਮਰੀਕਾ ਦੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੀ ਵੀਡੀਓਜ਼ ਦੇਖੀਆਂ ਹੋਣਗੀਆਂ ਤੁਸੀਂ। ਪਿਛਲੇ ਮੰਗਲਵਾਰ ਤੋਂ ਅਮਰੀਕਾ ਦੇ ਜੰਗਲਾਂ ਦੇ ਵਿੱਚ ਇੱਕ ਭਿਆਨਕ ਅੱਗ ਲੱਗੀ ਔਰ ਉਹ ਕਿਵੇਂ ਇੱਕ ਨਿੱਕੀ ਜਿਹੀ ਚਿੰਗਾਰੀ ਐਡਾ ਵਿਕਰਾਲ ਰੂਪ ਧਾਰ ਗਈ ਔਰ ਕਿੰਨਾ ਅਰਬਾਂ ਖਰਬਾਂ ਕਰੋੜਾਂ ਦਾ, ਜਿਵੇਂ ਇੱਕ ਤੋਂ ਲੈ ਕੇ ਗਿਣਤੀ ਸ਼ੁਰੂ ਕਰੀਏ ਤਾਂ ਦਸ, ਫਿਰ ਸੌ, ਫਿਰ ਹਜ਼ਾਰ, ਫਿਰ ਲੱਖ, ਫਿਰ ਦਸ ਲੱਖ, ਫਿਰ ਕਰੋੜ, ਅਰਬ, ਖਰਬ, ਸੰਖ, ਅਸੰਖ, ਨੀਲ, ਪਤਾ ਨਹੀਂ ਕੀ ਕੀ ਹੈਗਾ, ਉੱਥੋਂ ਤੱਕ ਪਹੁੰਚ ਜਾਂਦੀ ਹੈ। ਅਗਰ ਇਹਦੀ ਅਸੰਖਾਂ ਦੇ ਵਿੱਚ ਗਿਣਤੀ ਕਰੀਏ ਤਾਂ ਇੰਨਾ ਨੁਕਸਾਨ ਕਰ ਚੁੱਕੀ ਹੈ। ਸੋ ਦੋਸਤੋ, ਇਹ ਲਾਸ ਐਂਜਲਸ ਦੇ ਜੰਗਲਾਂ ਦੇ ਵਿੱਚੋਂ ਸ਼ੁਰੂ ਹੋਈ ਸੀ ਅੱਗ ਪਿਛਲੇ ਮੰਗਲਵਾਰ ਔਰ ਹੁਣ ਜਾ ਕੇ ਕਾਬੂ ਹੋਈ ਹੈ ਅੱਠ ਦਿਨ ਬਾਅਦ। ਉਹ ਅੱਠਾਂ ਦਿਨਾਂ ਦੇ ਵਿੱਚ ਇਹਨੇ ਕੀ ਕੀ ਕੀਤਾ ਤੁਹਾਨੂੰ ਸਾਰਾ ਦਿਖਾਉਂਦੇ ਹਾਂ। ਸੋ ਲਾਸ ਐਂਜਲਸ ਇੱਕ ਐਸੀ ਜਗ੍ਹਾ ਹੈ, ਇਹ ਹਾਲੀਵੁੱਡ, ਇਹ ਜੰਗਲਾਂ ਦੇ ਵਿੱਚ ਇੱਥੇ ਬਹੁਤ ਜ਼ਿਆਦਾ ਜੰਗਲ ਨੇ, ਪਹਾੜੀ ਏਰੀਆ, ਔਰ ਜਿੰਨੀਆਂ ਵੱਡੀਆਂ ਹਸਤੀਆਂ ਨੇ ਸਾਰੀਆਂ ਇੱਥੇ ਰਹਿੰਦੀਆਂ ਨੇ। ਹਾਲੀਵੁੱਡ ਯਾਨੀ ਇੱਥੇ ਹਾਲੀਵੁੱਡ ਦੇ ਜਿੰਨੇ ਵੀ ਸਟਾਰ ਨੇ ਉਹਨਾਂ ਦੀਆਂ ਵੱਡੇ ਵੱਡੇ ਬੰਗਲੇ, ਕੋਠੀਆਂ, ਜੋ ਵੀ ਉਹਨਾਂ ਦੀ ਰਿਹਾਇਸ਼ ਹੈ ਇੱਥੇ ਹੈ ਔਰ ਇੱਥੇ ਹੀ ਸ਼ੂਟਿੰਗ ਹੁੰਦੀ ਹੈ ਉਹਨਾਂ ਦੀ ਜ਼ਿਆਦਾਤਰ ਫਿਲਮਾਂ ਦੀ। ਜਿਵੇਂ ਆਪਣੀ ਬੰਬੇ ਮਹਿਬੂਬ ਸਟੂਡੀਓ ਲਾ ਲਓ, ਹੋਰ ਵੀ ਕਈ ਸਟੂਡੀਓ ਨੇ, ਤਾਂ ਅੱਧੀ ਤੋਂ ਜ਼ਿਆਦਾ ਫਿਲਮ ਦੀ ਸ਼ੂਟਿੰਗ ਉੱਥੇ ਹੀ ਹੋ ਜਾਂਦੀ ਹੈ। ਇਹ ਹਿਸਾਬ ਸੀਗਾ। ਸੋ ਇਹਦੇ ਵਿੱਚ ਅੱਗ ਚਾਲੂ ਹੋਈ ਲਾਸ ਐਂਜਲਸ ਦੇ ਜੰਗਲਾਂ ਦੇ ਵਿੱਚੋਂ, ਚੱਲਦੀ ਚੱਲਦੀ ਰਿਹਾਇਸ਼ੀ ਰਿਹਾਇਸ਼ ਦੇ ਏਰੀਏ ਵਿੱਚ ਆ ਵੜੀ ਔਰ ਉਸ ਤੋਂ ਬਾਅਦ ਉਹਨੇ ਜਦੋਂ ਆਪਣਾ ਵਿਕਰਾਲ ਰੂਪ ਧਾਰਿਆ ਔਰ ਅੱਗ ਘਰਾਂ 'ਚ ਆ ਕੇ ਪੈ ਗਈ। ਇੱਥੋਂ ਦੱਸਣਾ ਮੁਸ਼ਕਿਲ ਹੈ ਕਿ ਅਜੇ ਤੱਕ ਪਤਾ ਨਹੀਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਨਸਾਨਾਂ ਦੀਆਂ ਜਾਨਾਂ ਜਾ ਚੁੱਕੀਆਂ ਨੇ ਔਰ ਲੱਖਾਂ ਦੇ ਹਿਸਾਬ ਦੇ ਵਿੱਚ ਜਾਨਵਰ, ਪਸ਼ੂ ਪੰਛੀ ਤਾਂ ਬਹੁਤ ਹੀ ਪਰੇਸ਼ਾਨ ਨੇ। ਪੰਛੀਆਂ ਨੂੰ ਉੱਡਣ ਦਾ ਵੀ ਸਮਾਂ ਨਹੀਂ ਮਿਲਿਆ ਔਰ ਜਿਹੜੇ ਪਸ਼ੂ ਸੀਗੇ ਵਿੱਚ ਹੀ ਸੜ ਕੇ, ਜਿਹੜੇ ਪੈਟ ਸੀਗੇ, ਡੋਗ ਜਾਂ ਬਿੱਲੀਆਂ, ਜਿਹਨਾਂ ਉਹਨਾਂ ਨੂੰ ਸ਼ੌਂਕ ਹੁੰਦਾ ਰੱਖਣ ਦਾ, ਸੋ ਸਾਰੇ ਵਿਚਾਰੇ ਝੁਲਸ ਗਏ, ਸੜ ਗਏ ਬੁਰੀ ਤਰ੍ਹਾਂ। ਉਹਨਾਂ ਦੇ ਵਿੱਚੋਂ ਉਹਨਾਂ ਨੂੰ ਬਚਾ ਪਾਉਣਾ, ਉਹਨਾਂ ਦਾ ਰੈਸਕਿਊ ਕਰਨਾ ਬਹੁਤ ਮੁਸ਼ਕਿਲ ਹੈ। ਲੋਕਾਂ ਲੋਕ ਆਪ ਭੱਜ ਭੱਜ ਕੇ ਆਪਣੀ ਜਾਨ ਬਚਾ ਰਹੇ ਨੇ। ਇੱਥੋਂ ਸ਼ੁਰੂ ਹੁੰਦੀ ਹੁੰਦੀ ਇਹ ਹੌਲੀ ਹੌਲੀ ਕੈਲੀਫੋਰਨੀਆ ਦੇ ਜੰਗਲਾਂ 'ਚ ਜਾ ਵੜੀ ਔਰ ਕੈਲੀਫੋਰਨੀਆ ਤੱਕ ਦੇ ਰਿਹਾਇਸ਼ੀ ਏਰੀਆ ਦੇ ਵਿੱਚ ਜਿਹੜੇ ਵਿੱਚ ਸੀਗੇ ਉਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਕਰਿਆ। ਦੋਸਤੋ, ਜਾਨਵਰ ਤਰਾਸਦੇ ਹੋਏ, ਅੱਗ ਨਾਲ ਸੜੇ ਹੋਏ, ਕਈ ਤੜਪ ਤੜਪ ਕੇ ਮਰ ਗਏ, ਕਈਆਂ ਨੂੰ ਰੈਸਕਿਊ ਆਪਰੇਸ਼ਨ ਵਾਲਿਆਂ ਨੇ ਚੱਕਿਆ। ਜਿਹੜੇ ਜਾਨਵਰ ਇਨਸਾਨ ਨੂੰ ਦੇਖ ਕੇ ਭੱਜਦੇ ਨੇ, ਇਨਸਾਨ ਨੂੰ ਦੇਖ ਕੇ ਡਰਦੇ ਨੇ, ਉਹੀ ਜਾਨਵਰ ਇਨਸਾਨਾਂ ਵੱਲ ਭੱਜ ਭੱਜ ਕੇ ਆ ਰਹੇ ਸੀਗੇ ਕਿ ਸਾਡੀ ਮਦਦ ਕਰੋ। ਔਖੀ ਘੜੀ ਦੇ ਵਿੱਚ, ਬਿਪਤਾ ਦੇ ਵਿੱਚ ਹਰ ਇੱਕ ਜਾਨਵਰ ਨੂੰ ਵੀ ਪਤਾ ਸੋਝੀ ਰੱਬ ਪਾ ਦਿੰਦਾ ਹੈ ਵੀ ਇਹ ਸਾਡਾ ਫਾਇਦਾ ਕਰਨ ਲਈ ਆਏ ਨੇ, ਅਤੇ ਉਹਨਾਂ ਨੇ ਚੁੱਕ ਚੁੱਕ ਕੇ ਉਹਨਾਂ ਨੂੰ ਗੋਦੀ ਵਿੱਚ ਲੈ ਲੈ ਕੇ ਉਹਨਾਂ ਦਾ ਕਿਵੇਂ ਮਲ੍ਹਮ ਪੱਟੀ ਕੀਤੀ। ਸੋ ਦੋਸਤੋ, ਜਿਹੜੇ ਜੰਗਲ ਸੜੇ ਉਹ ਤਾਂ ਸੜੇ, ਨਾਲ ਜਿਹੜੇ ਘਰ ਸੜ ਗਏ, ਘਰਾਂ ਦੇ ਵਿੱਚ ਸਾਰਾ ਸਮਾਨ, ਸਾਜੋ ਸਮਾਨ ਜਿੰਨਾ ਹੁੰਦਾ ਉਹ ਸਾਰਾ ਢਹਿ ਢੇਰੀ ਹੋ ਗਿਆ, ਸਾਰਾ ਅੱਗ ਦੇ ਵਿੱਚ ਰਾਖ ਹੋ ਗਿਆ, ਖਾਕ ਹੋ ਗਿਆ। ਸੋ ਲੋਕਾਂ ਨੇ ਜਾਨਾਂ ਬਚਾਈਆਂ, ਕਈਆਂ ਤੋਂ ਨਹੀਂ ਬਚਾ ਪਾਈਆਂ। ਇੱਧਰ ਜਦੋਂ ਜੰਗਲਾਂ ਦੇ ਵਿੱਚ ਆ ਵੜੀ, ਰਿਹਾਇਸ਼ੀ ਏਰੀਆ ਦੇ ਵਿੱਚ, ਕੈਲੀਫੋਰਨੀਆ ਸਾਈਡ ਦੇ ਵਿੱਚ ਜਿਹੜੇ ਰਿਹਾਇਸ਼ੀ ਏਰੀਆ ਵਿੱਚ ਜਿਹੜੇ ਹੋਸਪਿਟਲ ਸੀਗੇ, ਉਹਨਾਂ ਦੇ ਵਿੱਚੋਂ ਮਰੀਜ਼ਾਂ ਨੂੰ ਮਰੀਜ਼ ਉਹਨਾਂ ਦੇ ਘਰ ਦੇ ਲੈ ਲੈ ਕੇ ਭੱਜ ਰਹੇ ਨੇ। ਹੋਸਪਿਟਲ ਤੱਕ ਸੇਫ ਨਹੀਂ ਰਹੇ, ਵਿੱਚ ਅੱਗ ਪੈ ਗਈ। ਵੱਡੀਆਂ ਵੱਡੀਆਂ ਬਿਲਡਿੰਗਾਂ ਦੇਖਦੇ ਦੇਖਦੇ ਸਵਾਹ ਹੋ ਗਈਆਂ ਔਰ ਜਿੰਨੇ ਦਮਕਲ ਅਗਨੀਸ਼ਮਨ ਯਾਨੀ ਫਾਇਰ ਬ੍ਰਿਗੇਡ ਦੇ ਜਿੰਨੇ ਵੀ ਕਰਮਚਾਰੀ ਹਨ, ਪੂਰੇ ਅਮਰੀਕਾ ਦੇ ਜਿੰਨੇ ਵੀ ਛੁੱਟੀਆਂ 'ਤੇ ਗਏ ਹਨ, ਸਭ ਨੂੰ ਟਰੰਪ ਸਾਹਿਬ ਨੇ ਬੁਲਾਇਆ ਵਾਪਸ ਔਰ ਉਹਨਾਂ ਨੂੰ ਰੈਸਕਿਊ ਚ ਲਾਇਆ। ਸੋ ਇਹਦੇ ਨਾਲ ਲੋਕਲ ਲੋਕ ਔਰ ਸੋਸ਼ਲ ਸਰਵਰ ਜਿੰਨੇ ਸੀਗੇ ਸਾਰੇ ਲੱਗ ਕੇ ਇਸ ਆਪਰੇਸ਼ਨ ਵਿੱਚ ਲੱਗੇ ਨੇ ਔਰ ਇਹਦੇ ਵਿੱਚ ਹੀ ਅਕਾਲ ਪੁਰਖ ਦੀ ਇੱਕ ਖਾਲਸਾ ਫੌਜ ਦੀ ਸਾਜੀ ਹੋਈ ਇੱਕ ਸਿੱਖ ਕੌਮ ਦੀ ਇੱਕ ਇਹੋ ਜਿਹੀ ਸੰਸਥਾ ਜਿਹੜੀ ਮਾਨਵਤਾ ਲਈ ਬਹੁਤ ਕੰਮ ਕਰਦੀ ਹੈ, ਉਹ ਖਾਲਸਾ ਐਡ। ਸੋ ਖਾਲਸਾ ਐਡ ਵਾਲੇ ਵੀ ਉੱਥੇ ਪਹੁੰਚੇ ਜੇ, ਰਾਸ਼ਨ ਪਾਣੀ ਜੋ ਖਾਣਾ ਪੀਣ ਦਾ ਸਮਾਨ ਲੈ ਕੇ। ਵੇਖੋ ਸਤਿਗੁਰ ਦੀ ਮਹਿਮਾ, ਇਹ ਛੋਟੀ ਜਿਹੀ ਕੌਮ ਜਿਹਨੂੰ ਲੋਕ ਕਹਿਣ ਲੱਗਿਆ ਦੋ ਪਰਸੈਂਟ ਕਹਿ ਦਿੰਦੇ ਨੇ, ਉਹ ਸੌ ਪਰਸੈਂਟ 'ਤੇ ਕਿਵੇਂ ਹੈਵੀ ਪੈ ਜਾਂਦੀ ਹੈ। ਜਦੋਂ ਬਿਪਤਾ ਬਣਦੀ ਹੈ, ਮੁਸੀਬਤ ਆਉਂਦੀ ਹੈ, ਤਾਂ ਕਿਸ ਤਰ੍ਹਾਂ ਇਹ ਆਪਣਾ ਰਾਸ਼ਨ ਪਾਣੀ, ਸਾਜੋ ਸਮਾਨ ਔਰ ਰੈਸਕਿਊ ਦਾ ਸਾਰਾ ਸਮਾਨ ਲੈ ਕੇ ਵਿੱਚ ਜਨਤਾ ਦੇ ਵਿੱਚ ਜਾਂਦੇ ਨੇ। ਐਵੇਂ ਪਿੱਛੇ ਜੇ ਜਦੋਂ ਸਪੇਨ ਦੇ ਵਿੱਚ ਦੋ ਮਹੀਨੇ ਪਹਿਲਾਂ ਫਲੱਡ ਆਇਆ, ਦਸ ਫੁੱਟ ਬਾੜ ਆਈ, ਉਸ ਫਲੱਡ ਦੇ ਵਿੱਚ ਹਜ਼ਾਰਾਂ ਲੋਕ ਬਹਿ ਗਏ ਔਰ ਘਰ ਜਿਹੜੇ ਸੀਗੇ ਲੱਭੇ ਨਹੀਂ ਹੈਗੇ, ਵਿੱਚ ਐਂ ਭਰਤੀ ਪੈ ਜਾਂਦੀ ਹੈ ਜਿਵੇਂ ਭਲ ਚੜ੍ਹ ਗਈ ਉਹਨਾਂ 'ਤੇ। ਸੋ ਨਾਲ ਪਾਣੀ ਸੀ, ਗੱਡੀਆਂ ਟੁੱਟ ਟੁੱਟ ਕੇ ਖੰਭਿਆਂ 'ਚ ਵੱਜ ਵੱਜ ਕੇ, ਬਿਲਡਿੰਗਾਂ 'ਚ ਵੱਜ ਵੱਜ ਕੇ ਨਵੀਆਂ ਕਾਰਾਂ ਐਦਾਂ ਹੋ ਗਈਆਂ ਜਿਵੇਂ ਦਸ ਸਾਲ ਪੁਰਾਣੇ ਕਿਸੇ ਕਬਾੜਖਾਨੇ 'ਚੋਂ ਲੈ ਕੇ ਆਏ ਹੋਈਏ। ਸੋ ਉੱਥੇ ਵੀ ਖਾਲਸਾ ਏਡ ਵਾਲੇ ਪਹੁੰਚੇ, ਜਦੋਂ ਉਹਨਾਂ ਨੇ ਉੱਥੇ ਜਾ ਕੇ ਸੇਵਾ ਕੀਤੀ, ਸਾਫ਼ ਸਫਾਈ ਕੀਤੀ, ਲੋਕਾਂ ਤੱਕ ਰਾਸ਼ਨ ਪਹੁੰਚਾਇਆ, ਤਾਂ ਉਹਨਾਂ ਨੇ ਇਹ ਸਿੱਖ ਕੌਮ ਦਾ ਲੋਹਾ ਦੁਨੀਆ ਵਿੱਚ ਮੰਨਿਆ ਔਰ ਇਹਨਾਂ ਨੂੰ ਜੈਕਾਰਿਆਂ ਦੇ ਨਾਲ ਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਜੈਕਾਰੇ ਅੰਗਰੇਜ਼ਾਂ ਨੇ ਲਾਏ। ਸੋ ਅਮਰੀਕਾ ਦੇ ਵਿੱਚ ਵੀ ਜੈਕਾਰੇ ਗੂੰਜ ਗਏ ਜੇ ਦੋਸਤੋ, ਇਹ ਆਪਣੇ ਲਈ ਬੜੇ ਮਾਣ ਔਰ ਫਖਰ ਵਾਲੀ ਗੱਲ ਹੈ। ਸੋ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਕੋਈ ਕੰਮ ਨਹੀਂ ਖ- ਕਰਦਾ, ਜਿੱਥੇ ਕੋਈ ਨਹੀਂ ਖੜਦਾ, ਉੱਥੇ ਅਕਾਲ ਪੁਰਖ ਖੜਦਾ ਜਾਂ ਅਕਾਲ ਦੀ ਫੌਜ ਖੜਦੀ ਹੈ, ਬਾਕੀ ਬਾਕੀ ਸਾਰੇ ਪਾਸਾ ਵੱਟ ਜਾਂਦੇ ਨੇ। ਸੋ ਚਲੋ ਸ਼ੁਕਰ ਹੈ ਸਾਨੂੰ ਮਾਣ ਬਖਸ਼ਿਆ ਸਤਿਗੁਰ ਨੇ ਇੰਨੇ ਲਾਇਕ ਬਣਾਇਆ। ਅਤੇ ਇੱਥੇ ਜਿਹੜਾ ਤੁਸੀਂ ਦੇਖਿਆ ਕਿ hollywood ਦੀਆਂ ਵੱਡੀਆਂ ਵੱਡੀਆਂ ਫਿਲਮਾਂ ਬਣਦੀਆਂ ਸੀਗੀਆਂ, ਇੱਥੇ ਸਾਰੀਆਂ ਢਹਿ ਢੇਰੀ ਹੋ ਗਿਆ ਸਾਰਾ ਸਮਾਨ, ਜਿਹੜੇ ਸਟੂਡੀਓਜ਼ ਵਗੈਰਾ ਸੀ ਸਾਰਾ ਚਕਨਾ ਚੂਰ ਹੋ ਗਿਆ। ਉਹ ਜਿਹੜੇ ਰਿਹਾਇਸ਼ੀ ਏਰੀਏ ਸੀਗੇ, ਇੰਡਸਟਰੀ ਨਾਲ ਜੁੜੇ ਜਿੰਨੇ ਵੀ ਲੋਕ ਸੀ, ਸਾਰਿਆਂ ਦੇ ਘਰ ਇੱਕ ਵੱਢਿਓਂ ਸੜ ਗਏ। ਔਰ ਮੈਕਡੋਨਾਲਡ ਦਾ ਤੁਸੀਂ ਨਾਮ ਸੁਣਿਆ ਹੋਊਗਾ, ਦੁਨੀਆ ਦੇ ਵਿੱਚ ਇਹਦੀ ਫਰੈਂਚਾਈਜੀ ਲੈਣੀ ਹੋਵੇ ਤਾਂ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਮਿਲਦੀ ਹੈ ਔਰ ਭਾਰਤ ਵਿੱਚ ਵੀ ਬਹੁਤ ਲੋਕਾਂ ਨੇ ਫਰੈਂਚਾਈਜੀ ਲੈ ਕੇ ਇਹ ਮੈਕਡੋਨਾਲਡ ਦੇ ਬ੍ਰਾਂਚਾਂ ਖੋਲ੍ਹੀਆਂ ਹੋਈਆਂ ਨੇ ਅਤੇ ਉੱਥੇ ਵੱਡੇ ਵੱਡੇ ਸਟੋਰ, ਮਾਲ ਔਰ ਸਾਜੋ ਸਮਾਨ ਬੱਚਿਆਂ ਦਾ ਖੇਡਣ ਤੋਂ ਲੈ ਕੇ ਖਾਣ ਪੀਣ ਦਾ, ਰੈਸਟੋਰੈਂਟ, ਹੋਟਲ, ਸਾਰਾ ਫੈਸਿਲਿਟੀਜ਼ ਉਪਲਬਧ ਹੁੰਦੀ ਆ। ਤਾਂ ਇੱਕ ਲੋਗੋ ਹੀ ਇੰਨਾ ਮਹਿੰਗਾ ਮਿਲਦਾ, ਇਹ ਵੀ ਉੱਥੋਂ ਉੱਥੋਂ ਦਾ ਹੀ ਜੇ, ਇਹ ਵੀ ਸਵਾਹ ਹੋ ਗਿਆ ਯਾਨੀ ਰਾਖ ਹੋ ਗਿਆ। ਸੋ ਕੁਦਰਤ ਤੋਂ ਡਰਨਾ ਚਾਹੀਦਾ। ਇਹ ਕੁਦਰਤ ਦਾ ਕਹਿਰ ਵੇਖ ਲਓ, ਜਦੋਂ ਉਹ ਚਾਹਵੇ।
ਤਾਂ ਪੰਜ ਮਿੰਟਾਂ ਦੇ ਵਿੱਚ ਇਨਸਾਫ ਕਰ ਦਿੰਦੀ ਹੈ, ਇਨਸਾਨਾਂ ਨੂੰ ਸਾਫ਼ ਕਰ ਦਿੰਦੀ ਹੈ। ਭਾਵੇਂ ਉਹ ਪਾਣੀ ਨਾਲ ਮਾਰੇ, ਭਾਵੇਂ ਉਹ ਹਨੇਰੀ ਨਾਲ ਮਾਰੇ, ਭਾਵੇਂ ਮੀਂਹ ਨਾਲ ਮਾਰੇ, ਭਾਵੇਂ ਅੱਗ ਨਾਲ ਮਾਰੇ, ਕੁਦਰਤ ਤੋਂ ਵੱਡਾ ਇਸ ਦੁਨੀਆ 'ਤੇ ਕੋਈ ਨਹੀਂ। ਸੋ ਦੇਖ ਲਓ, ਇਹ ਜਿਹੜਾ ਅਮਰੀਕਾ, ਇਹਨੇ ਹਰ ਜਗ੍ਹਾ ਪੰਗਾ ਲਿਆ ਹੋਇਆ। ਉਧਰ ਯੂਕਰੇਨ ਰਸ਼ੀਆ ਦੀ ਜੰਗ ਦੇ ਵਿੱਚ, ਉਧਰੋਂ ਫਿਲਿਸਤੀਨ ਇਜ਼ਰਾਈਲ ਦੀ ਜੰਗ ਦੇ ਵਿੱਚ, ਈਰਾਨ ਨੂੰ ਇਰਾਕ ਨੂੰ ਪਹਿਲਾਂ ਉੱਕਾ ਢਹਿ ਢੇਰੀ ਰਾਖ ਸਾਫ਼ ਕਰਤਾ, ਹੁਣ ਫਿਲਿਸਤੀਨ, ਜਾਰਡਨ, ਇਰਾਕ 'ਤੇ ਜਿੰਨਾ ਵੀ ਇਹ ਹਮਲੇ ਹੋ ਰਹੇ ਨੇ, ਇਜ਼ਰਾਈਲ ਦਾ ਹਮਾਇਤੀ ਬਣੇ ਹੋਏ ਨੇ ਸਾਰੇ। ਸੋ ਜਦੋਂ ਉੱਥੇ ਬੰਬ ਵੱਜਦੇ ਨੇ, ਹਸਪਤਾਲਾਂ ਦੇ ਵਿੱਚ ਮੌਤਾਂ ਹੁੰਦੀਆਂ ਨੇ, ਲੋਕ ਬਿਲਡਿੰਗਾਂ ਥੱਲੇ ਆ ਮਰਦੇ ਨੇ, ਅੱਗਾਂ ਨਾਲ ਸੜਦੇ ਨੇ, ਤਾਂ ਉਹਨਾਂ ਦੀਆਂ ਬਦਦੁਆਵਾਂ ਵੀ ਲੱਗਦੀਆਂ ਨੇ। ਵੇਖ ਲਓ, ਕਹਿੰਦੇ ਨੇ ਰੱਬ ਦੀ ਲਾਠੀ ਦੇ ਵਿੱਚ ਆਵਾਜ਼ ਨਹੀਂ ਹੁੰਦਾ, ਅਤੇ ਉਹਦੀ ਲਾਠੀ ਜਦੋਂ ਪੈਂਦੀ ਆ ਆਵਾਜ਼ ਨਹੀਂ ਕਰਦੀ, ਪਰ ਉਹ ਦਰਦ ਪੂਰਾ ਦਿੰਦੀ ਆ। ਉਹੀ ਗੱਲ ਹੋਈ ਜੇ ਜੇ ਕਿਸੇ ਮਾੜੇ ਨੂੰ ਤੰਗ ਕਰੀਏ ਤਾਂ ਉਹਦੇ ਕੋਲੇ ਕੁਛ ਨਹੀਂ ਹੁੰਦਾ। ਦੋ ਲਫ਼ਜ਼ ਹੀ ਹੁੰਦੇ ਨੇ ਕਿ ਵਾਹਿਗੁਰੂ ਇਨਸਾਫ ਕਰੂਗਾ। ਸੋ ਵਾਹਿਗੁਰੂ ਐਦਾਂ ਇਨਸਾਫ ਕਰਦਾ। ਅਮਰੀਕਾ ਨੂੰ ਅਜੇ ਵੀ ਸੋਝੀ ਲੈ ਲੈਣੀ ਚਾਹੀਦੀ ਆ, ਪਰ ਇਹ ਸਰਕਾਰਾਂ, ਇਹ ਦੁਨੀਆ, ਇਹ ਜਿਹੜੀ ਹੈ, ਇਹ ਜਿੰਨੇ ਜ਼ਾਲਮ ਹੋਣ, ਜ਼ਾਲਮ ਲੋਕ ਹੀ ਰਾਜ ਕਰਦੇ ਨੇ ਹਮੇਸ਼ਾ, ਪਰ ਇਹਦਾ ਨਿਤਾਰਾ ਵਾਹਿਗੁਰੂ ਆਪ ਕਰਦਾ। ਜਿੰਨੇ ਜ਼ਾਲਮ ਜੋਬਰ ਜ਼ਬਰ ਪਹਿਲਾਂ ਤੋਂ ਵੀ ਹੋਇਆ, ਉਹ ਸਾਫ਼ ਹੋਏ ਇੱਕ ਦਿਨ। ਸੋ ਅਮਰੀਕਾ ਨੂੰ ਇੱਥੋਂ ਸੋਝੀ ਲੈ ਲੈਣੀ ਚਾਹੀਦੀ ਹੈ ਕਿ ਜਿਹੜਾ ਮੈਂ ਜ਼ੁਲਮ ਕੀਤਾ ਉਹਦੀ ਮੈਨੂੰ ਸਜ਼ਾ ਮਿਲ ਚੁੱਕੀ ਹੈ, ਅੱਗੇ ਤੋਂ ਇਹੋ ਜਿਹੇ ਕੰਮਾਂ ਤੋਂ ਥੋੜ੍ਹਾ ਜਿਹਾ ਦੂਰੀ ਬਣਾਏ, ਪਰ ਉਹ ਨਹੀਂ ਬਣਾ ਸਕਦਾ। ਇਹ ਕੁਦਰਤ ਦਾ, ਅਕਾਲ ਪੁਰਖ ਦਾ ਜਿਹੜਾ ਹੈ ਉਹ ਹੁਕਮ ਹੈ ਕਿ ਇੱਦਾਂ ਇੱਦਾਂ ਹੋਊਗਾ, ਇਹ ਸਾਰਾ ਕੁਛ ਹੋਣਾ, ਅੱਗਾਂ, ਪਾਣੀਆਂ, ਲੜਾਈਆਂ ਨਾਲ ਦੁਨੀਆ ਮਰਨੀ ਹੈ। ਔਰ ਦੋ ਹਜ਼ਾਰ ਪੱਚੀ ਬਿਲਕੁਲ ਵਾਕਈ ਦੁਨੀਆ ਦਾ ਐਂਡ ਹੈ, ਤੀਸਰੀ ਵਰਲਡ ਵਾਰ ਲੱਗ ਜਾਣੀ ਹੈ। ਔਰ ਇਸ ਵਰਲਡ ਵਾਰ ਦੇ ਵਿੱਚ ਕਿੰਨਾ ਕੁ ਤਬਾਹੀ ਔਰ ਕਿੰਨਾ ਕੁ ਅਜੇ ਹੋਰ ਨੁਕਸਾਨ ਹੋਣਾ ਉਹ ਆਪਾਂ ਦੇਖਾਂਗੇ। ਹਿਸਟਰੀ ਦੇ ਵਿੱਚ ਅਮਰੀਕਾ ਦਾ ਸਭ ਤੋਂ ਵੱਡਾ ਨੁਕਸਾਨ ਹੈ। ਇਸ ਤੋਂ ਪਹਿਲਾਂ ਤਾਂ ਅੱਗਾਂ ਪਹਿਲਾਂ ਵੀ ਅਮਰੀਕਾ ਦੇ ਜੰਗਲਾਂ ਦੇ ਵਿੱਚ ਹਰ ਸਾਲ ਹੀ ਲੱਗ ਜਾਂਦੀਆਂ ਨੇ, ਨਿਊਜ਼ੀਲੈਂਡ ਹਰ ਸਾਲ ਲੱਗ ਜਾਂਦੀ ਹੈ, ਆਸਟ੍ਰੇਲੀਆ ਲੱਗ ਜਾਂਦੀ ਹੈ, ਭਾਰੀ ਨੁਕਸਾਨ ਹੁੰਦਾ। ਪਰ ਇਹ ਜਿਹੜਾ ਨੁਕਸਾਨ ਹੈ, ਇਹ ਅੱਜ ਤੱਕ ਇਹੋ ਜਿਹਾ ਨੁਕਸਾਨ ਤੁਸੀਂ ਪਹਿਲਾਂ ਨਹੀਂ ਦੇਖਿਆ ਹੋਊਗਾ, ਔਰ ਵਾਹਿਗੁਰੂ ਮੇਹਰ ਕਰੇ ਅੱਗੇ ਇਹੋ ਜਿਹਾ ਦੇਖਣ ਨੂੰ ਵੀ ਨਾ ਮਿਲੇ। ਸੋ ਸਰਬੱਤ ਦੇ ਭਲੇ ਲਈ, ਸਰਬੱਤ ਦੀ ਖੈਰ ਲਈ ਆਪਾਂ ਇਹੀ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਜਿਹੜੇ ਜਿੱਥੇ ਵੀ ਦੁਨੀਆ ਵਿੱਚ ਵਸਦੇ ਜਿੰਨੇ ਵੀ ਜਿਹੜੇ ਵੀ ਲੋਕ ਨੇ ਮਾਨਵਤਾ ਨਾਲ ਜੁੜੇ ਨੇ। ਸੋ ਦੋਸਤੋ, ਅਗਰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਔਰ ਆਪਣਾ ਬੱਲੇ ਬੱਲੇ ਵਲੋਗ ਚੈਨਲ ਕਰ ਲਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਪਹੁੰਚਣ ਤੁਹਾਡੇ ਕੋਲ। ਬਹੁਤ ਮਿਹਰਬਾਨੀ, ਧੰਨਵਾਦ, ਸਤਿ ਸ੍ਰੀ ਅਕਾਲ।